ਕੈਂਡੀਡੇਟ ਵੀ ਇਹੋ ਜਿਹੇ ਚੁਣਿਆ ਕਿ ਜਿਹਨੇ ਪਹਿਲਾਂ ਕਰਕੇ ਦਿਖਾਇਆ ਜਿਹੜਾ ਜਿਹੜਾ ਸਾਡੀ ਕੌਮ ਦੇ ਖਿਲਾਫ ਦਿਨ ਰਾਤ ਭੌਂਕਣ ਵਾਲੇ ਜਾਂ ਜਿਹੜਾ ਸਾਡੀ ਕੌਮ ਦੇ ਨੌਜਵਾਨਾਂ ਜਾਂ ਬਜ਼ੁਰਗਾਂ ਬੱਚਿਆਂ ਤੋਂ ਲੈ ਕੇ ਜਿਨ੍ਹਾਂ ਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ ਸੂਬਾ ਸਰਹੰਦਰ ਗਿਆ ਨੇ ਉਹ ਉਹਨਾਂ ਦਾ ਜਿਹੜਾ ਬਦਲਾ ਲੈਣ ਦਾ ਹੌਣ ਸਾਡੇ ਕੋ ਜਿਹੜਾ ਸੰਨੀ ਨੇ ਲੈ ਕੇ ਸਾਡੇ ਕੋਲ ਅੰਦਰੋਂ ਠੰਡ ਪਾਈ ਆ ਉਹਦੇ ਭਾਈ ਸਾਹਿਬ ਖੜੇ ਆ ਤੇ ਇਸ ਕਰਕੇ ਆਪਾਂ ਉਹਨਾਂ ਦਾ ਸਾਥ ਦੇਣ ਸੱਚ ਦਾ ਸਾਥ ਦੇਣਾ ਇਹਨਾਂ ਨੇ ਸਾਡੇ ਕੀ ਮਸਲੇ ਹੱਲ ਕੀਤੇ ਆ ਸਾਡੇ ਨੌਜਵਾਨਾਂ ਨੂੰ ਜੇਲਾਂ ਸੁਟਿਆ ਝੂਠੇ ਪਰਚੇ ਪਾਏ ਝੂਠੇ ਪੁਲਿਸ ਮੁਕਾਬਲੇ ਜਿਹੜੇ ਕੋਈ ਨਸ਼ਿਆਂ ਦੇ ਖਿਲਾਫ ਕੰਮ ਕਰਦੇ ਸੀ ਅਮਰਤਪਾਲ ਜਾਂ ਉਹਨਾਂ ਦੇ ਸਾਥੀ ਉਹਨਾਂ ਨੂੰ ਤੇ ਜ਼ਰੂਰ ਜੇਲਾਂ ਸੌੜ ਦਿੱਤਾ ਬڑے ਲਾਲਚ ਵੀ ਦੇਣਗੇ بڑے ਡਰਾਵੇ ਵੀ ਦੇਣਗੇ ਜੇ ਤੁਸੀਂ ਸਾਡੇ ਨਾਲ ਨਾ ਖੜੋਗੇ ਅਸੀਂ ਤੁਹਾਡੇ ਤੇ ਪਰਚੇ ਪਵਾ ਦਾਂਗੇ ਜੇ ਮੇਰਾ ਖਿਆਲ ਹੈ ਕਿ ਸੰਨੀ ਵੀ ਇਹ ਚੀਜ਼ ਸੋਚਦਾ ਉਹਦਾ ਤੇ ਉਹਦਾ 30 ਦਿਨ ਦਾ ਬੱਚਾ ਸੀਗਾ ਜੇ ਉਹ ਵੀ ਆਪਣੇ ਬੱਚੇ ਨੂੰ ਸੋਚਦਾ ਤੇ ਉਹ ਉਹ ਕਿਉਂ ਆਪਣੀ ਗੱਲ ਕਰਦਾ ਆਪਣੀ ਕੌਮ ਦੀ ਕਿਉਂ ਗੱਲ ਕਰਦਾ ਇਸ ਕਰਕੇ ਜੇ ਉਹਨੇ ਆਪਣਾ ਫਰਜ਼ ਨਿਭਾਇਆ ਤੇ ਹੁਣ ਆਪਣਾ ਵੀ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਵੀ ਤੱਕੜੇ ਹੋ ਕੇ ਉਹਦਾ ਸਾਥ ਦਈਏ ਉਹਦਾ ਤੁਸੀਂ ਜਿਹੜਾ ਮੇਰਾ ਖਿਆਲ ਹੈ ਕਿ ਉਹਨਾਂ ਦੇ ਜੇਲ੍ਹ ਤੋਂ ਸੁੱਟਣ ਤੋਂ ਬਾਅਦ ਵੀ ਤੁਸੀਂ ਉਹਨਾਂ ਨੂੰ ਜੇਲ੍ਹ ਚ ਰੈਂਦਿਆਂ ਵੀ ਬਹੁਤ ਵੱਡੀ ਪੂਰੇ ਪੰਜਾਬ ਤੋਂ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾ ਦਿੱਤਾ ਇਹ ਇੱਕ ਮੇਰਾ ਖਿਆਲ ਹੈ ਕਿ ਬਹੁਤ ਆਪਣੇ ਸਾਰਿਆਂ ਲਈ ਮਾਨ ਵਾਲੀ ਗੱਲ ਸੀ ਕਿ ਜਿਹੜੀਆਂ ਸਰਕਾਰਾਂ ਸਾਨੂੰ ਇਹ ਸਮਝਦੀਆਂ ਸੀ ਕਿ ਇਹਨਾਂ ਨੂੰ ਅਸੀਂ ਜਿੱਧਰ ਮਰਜ਼ੀ ਲੈ ਜਾਵਾਂਗੇ ਪਰ ਉਹਨਾਂ ਨੂੰ ਤੁਸੀਂ ਦੱਸ ਦਿੱਤਾ ਆਪਣੇ ਹੋਣ ਦਾ ਸਬੂਤ ਦਿੱਤਾ ਤੇ ਹੁਣ ਵੀ ਇਹ ਚੀਜ਼ ਹੈ ਕਿ ਆਪਾਂ ਸਾਰੇ ਜਣੇ ਨਾਲ ਮਿਲ ਕੇ ਹੁਣੇ ਇਹ ਚੀਜ਼ ਹੈ ਕਿ ਜਿੱਦਾਂ ਪਹਿਲਾਂ ਵੀ ਗੱਲ ਹੋ ਚੁੱਕੀ ਆ ਕਿ ਸਰਕਾਰਾਂ ਸਾਡੀ ਨੌਜਵਾਨੀ ਨੂੰ ਸਾਡੀ ਕਿਸਾਨਾਂ ਨਾਲ ਕੀ ਕਰ ਰਹੀਆਂ ਸਾਡੀ ਨੌਜਵਾਨੀ ਨਸ਼ਿਆਂ 'ਚ ਮਾਰ ਰਹੀਆਂ ਸਾਡੇ ਸਾਡੇ ਸਾਰੇ ਪਾਸੇ ਸਾਨੂੰ ਮਾਰ ਰਹੀਆਂ ਸਾਡੇ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਦਾ ਇਨਸਾਫ ਇਹ ਵਾਅਦਾ ਕਰਕੇ ਆਏ ਸੀ ਬੰਦੀ ਸਿੰਘਾਂ ਦੀ ਰਿਹਾਈ ਦਾ ਵਾਅਦਾ ਕਰਕੇ ਆਏ ਸੀ ਸਾਡੇ ਜਿਹੜੇ ਹੋਰ ਮਸਲਿਆਂ ਦਾ ਵਾਅਦਾ ਕਰਕੇ ਆਏ ਸੀ ਪਰ ਇਹਨਾਂ ਨੇ ਮੇਰੇ ਖਾਲਸਾ ਮਸਲਾ ਤਾਂ ਕੋਈ ਹੱਲ ਨਹੀਂ ਕੀਤਾ ਜਿਹੜੇ ਕੋਈ ਨਸ਼ਿਆਂ ਦੇ ਖਿਲਾਫ ਕੰਮ ਕਰਦੇ ਸੀ ਅਮਰਤਪਾਲ ਜਾਂ ਉਹਨਾਂ ਦੇ ਸਾਥੀ ਉਹਨਾਂ ਨੂੰ ਤਾਂ ਜ਼ਰੂਰ ਜੇਲ੍ਹਾਂ ਤੋਂ ਛੁੜ ਦਿੱਤਾ ਪਰ ਨਸ਼ਾ ਤੁਹਾਨੂੰ ਪਤਾ ਹੀ ਹੈ ਕਿ ਘਰ ਘਰ ਪਿੰਡ ਪਿੰਡ ਕਿਦਾਂ ਵਿਕ ਰਿਹਾ ਉਧਰ ਤੇ ਇਹਨਾਂ ਦਾ ਧਿਆਨ ਨਹੀਂ ਜਾਂਦਾ ਪਰ ਜਿਹੜੇ ਮੇਰੇ ਖਿਆਲ ਇੱਕ ਹੁਣ ਆਪਾਂ ਨੂੰ ਜਿਨ੍ਹਾਂ ਜਿਹੜੇ ਹੁਣ ਵੋਟਾਂ ਮੰਗਣ ਆ ਰਹੇ ਆ ਦੁਬਾਰਾ ਬਾਰ-ਬਾਰ ਇਹਨਾਂ ਨੂੰ ਆਪਾਂ ਬਹੁਤ ਮੌਕੇ ਦੇ ਦੇ ਕੇ ਦਿੱਤੇ ਹੋਇਆ ਇਹਨਾਂ ਨੇ ਸਾਡੇ ਕੀ ਮਖਲੇ ਹਲ ਕੀਤੇ ਆ ਇਹਨਾਂ ਨੇ ਸਾਡੀ ਨੌਜਵਾਨੀ ਨਸ਼ਿਆਂ ਚ ਲਾਇਆ ਸਾਡੇ ਸਾਡੇ ਨੌਜਵਾਨਾਂ ਨੂੰ ਜੇਲਾਂ ਸੁਟਿਆ ਝੂਠੇ ਪਰਚੇ ਪਾਏ ਝੂਠੇ ਪੁਲਿਸ ਮੁਕਾਬਲੇ ਰੋਜ਼ ਦਿਨ ਦਿਹਾੜੇ ਹੁੰਦੇ ਆ ਸਾਡੀ ਨੌਜਵਾਨੀ ਨੂੰ ਕਿੱਦਾਂ ਮਾਰਿਆ ਜਾ ਰਿਹਾ ਇਸ ਕਰਕੇ ਮੇਰੇ ਖਿਆਲ ਹੈ ਕਿ ਹੁਣ ਜੇ ਆਪਾਂ ਕੋ ਮੌਕਾ ਵਾ ਇੱਕ ਆਪਣੀ ਵੋਟ ਪਾ ਕੇ ਇਹ ਇਹਨਾਂ ਕੋਲ ਖੜਾ ਛਡਾਉਣ ਦਾ ਆਪਾਂ ਸਾਰੇ ਜਣੇ ਇਹ ਉਹ ਵੀ ਆਪਾਂ ਕੈਂਡੀਡੇਟ ਵੀ ਇਹੋ ਜਿਹਾ ਚੁਣਿਆ ਕਿ ਜਿਨੇ ਪਹਿਲਾਂ ਕਰਕੇ ਦਿਖਾਇਆ ਜਿਹੜਾ ਜਿਹੜਾ ਸਾਡੀ ਕੌਮ ਦੇ ਖਿਲਾਫ ਦਿਨ ਰਾਤ ਭੌਂਕਣ ਵਾਲੇ ਜਾਂ ਜਿਹੜਾ ਸਾਡੀ ਕੌਮ ਦੇ ਨੌਜਵਾਨਾਂ ਜਾਂ ਬਜ਼ੁਰਗਾਂ ਬੱਚਿਆਂ ਤੋਂ ਲੈ ਕੇ ਜਿਨ੍ਹਾਂ ਨੇ ਕਿਸੇ ਨੂੰ ਵੀ ਨੀ ਬਖਸ਼ਿਆ ਸੂਬਾ ਸਰਹੰਦਰ ਗਿਆ ਨੇ ਉਹਨਾਂ ਨੇ ਕਿਦਾਂ ਉਹਨਾਂ ਨੂੰ ਕੋ ਕੋ ਕੇ ਮਾਰਿਆ ਕੋ ਕੋ ਕੇ ਸ਼ਹੀਦ ਕੀਤਾ ਉਹ ਉਹਨਾਂ ਦਾ ਜਿਹੜਾ ਬਦਲਾ ਲੈਣ ਦਾ ਹੋਣ ਸਾਡੇ ਕੋ ਜਿਹੜਾ ਸੰਨੀ ਨੇ ਲੈ ਕੇ ਸਾਡੇ ਕੋਲ ਅੰਦਰੋਂ ਠੰਡ ਪਾਈ ਆ ਉਹਦੇ ਭਾਈ ਸਾਹਿਬ ਖੜੇ ਆ ਤੇ ਇਸ ਕਰਕੇ ਆਪਾਂ ਉਹਨਾਂ ਦਾ ਸਾਥ ਦੇਣ ਸੱਚ ਦਾ ਸਾਥ ਦੇਣਾ ਆ ਆਪਾਂ ਇਹ ਨਹੀਂ ਵੀ ਕਿ ਕਿਸ ਦਾ ਸਾਥ ਦੇਣਾ ਸੱਚ ਦਾ ਸਾਥ ਦੇਣਾ ਜ਼ੁਲਮ ਦੇ ਵਿਰੁੱਧ ਆਪਾਂ ਜਿਹੜਾ ਗੁਰੂ ਸਾਹਿਬ ਨੇ ਆ ਸਾਨੂੰ ਦੱਸਿਆ ਖੜੇ ਹੋ ਕੇ ਕਿਉਂਕਿ ਹੁਣ ਆਪਾਂ ਨੂੰ ਆ ਕੇ ਬੜੇ ਲਾਲਚ ਵੀ ਦੇਣਗੇ ਬੜੇ ਡਰਾਵੇ ਵੀ ਦੇਣਗੇ ਜੇ ਤੁਸੀਂ ਸਾਡੇ ਨਾਲ ਨਾ ਖੜੋਗੇ ਅਸੀਂ ਤੁਹਾਡੇ ਤੇ ਪਰਚੇ ਪਵਾ ਦਾਂਗੇ ਤੇ ਜੇ ਮੇਰਾ ਖਿਆਲ ਹੈ ਕਿ ਸੰਨੀ ਵੀ ਇਹ ਚੀਜ਼ ਸੋਚਦਾ ਉਹਦਾ ਤੇ ਉਹਦਾ 30 ਦਿਨ ਦਾ ਬੱਚਾ ਸੀਗਾ ਜੋ ਵੀ ਆਪਣੇ ਬੱਚੇ ਨੂੰ ਸੋਚਦਾ ਤੇ ਉਹ ਉਹ ਕਿਉਂ ਆਪਣੀ ਗੱਲ ਕਰਦਾ ਆਪਣੀ ਕੌਮ ਦੀ ਕਿਉਂ ਗੱਲ ਕਰਦਾ ਇਸ ਕਰਕੇ ਜੇ ਉਹਨੇ ਆਪਣਾ ਫਰਜ਼ ਨਿਭਾਇਆ ਤੇ ਹੁਣ ਆਪਣਾ ਵੀ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਵੀ ਤੱਕੜੇ ਹੋ ਕੇ ਉਹਦਾ ਸਾਥ ਦਈਏ ਤੇ ਤਾਂ ਕਿ ਆਪਣੀ ਆਉਣ ਵਾਲੇ ਜਿਹੜੇ ਪੁਵੇਖਿਆ ਆਪਣੀ ਨੌਜਵਾਨੀ ਦਾ ਜੇ ਜੋ ਸਾਡੇ ਹਾਲਾਤ ਆਓ ਚੰਗੇ ਹੋਣ ਸਾਡਾ ਭਵਿਕ ਚੰਗਾ ਹੋਵੇ ਉਹਦੇ ਵਾਸਤੇ ਆਪਾਂ ਨੂੰ ਸਾਰੇ ਜਣੇ ਰਲ ਮਿਲ ਕੇ ਸਭ ਸਾਰੇ ਜਣੇ ਪਾਰਟੀ ਬਾਜੀ ਤੋਂ ਧੜੇ ਬਾਜੀ ਤੋਂ ਉੱਪਰ ਉੱਠ ਕੇ ਜਿਦਾ ਤੁਸੀਂ 2024 ਚ ਵੀ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਤੁਸੀਂ ਅਮਰਤਪਾਲ ਨੂੰ ਜਿਤਾਇਆ ਸੀ ਇਦਾਂ ਹੀ ਹੁਣ ਤੁਹਾਡੇ ਚਰਨਾਂ 'ਚ ਫੇਰ ਬੇਨਤੀ ਦੁਬਾਰਾ ਬੇਨਤੀ ਆ ਕਿ ਤੁਸੀਂ ਸਾਰੇ ਜਣੇ ਉਸੇ ਤਰੀਕੇ ਨਾਲ ਇੱਕ ਕੌਮੀ ਮਸਲਾ ਆਪਣੀ ਕੌਮ ਦੀ ਅਣਖ ਦਾ ਮਸਲਾ ਆਪਣੇ ਕੌਮ ਦੀ ਗੈਰਤ ਦਾ ਮਸਲਾ ਵਾ ਇਸ ਕਰਕੇ ਆਪਾਂ ਸਾਰੇ ਜਾਣੇ ਬਾਕੀ ਸਾਰੀਆਂ ਚੀਜ਼ਾਂ ਕਿਉਂਕਿ ਜਿਹੜੀਆਂ ਗਲੀਆਂ ਨਾਲੀਆਂ ਦਾ ਇਹ 70 ਸਾਲਾਂ ਤੋਂ ਨਹੀਂ ਕੋਈ ਹੱਲ ਕਰ ਸਕਿਆ ਤੇ ਹੁਣੇ ਮਹੀਨਾ ਮੇਰਾ ਖਿਆਲ ਹੈ ਕਿ ਜਿਹੜੀਆਂ ਗਰੰਟਾਂ ਦੇ ਵੀ ਰਹੇ ਨੇ ਇਹਨਾਂ ਦੇ ਪੱਲੇ ਕੱਖ ਨਹੀਂਗਾ ਹੌਣ ਵਾਲੇ ਮੇਰੇ ਖਿਆਲ ਜਿਹੜਾ 30 ਤਰੀਕ ਤੱਕ ਥੋੜਾ ਬਹੁਤਾ ਕੰਮ ਹੋ ਜਾਊਗਾ ਜਿਹੜਾ 10 11 ਤਰੀਕ ਤੱਕ ਉਦੋਂ ਬਾਅਦ ਚ ਫਿਰ ਵੇਖੇ ਜਿੱਦਾਂ ਪਹਿਲਾਂ ਪੰਚਾਇਤਾਂ ਕੋਲੋਂ ਗ੍ਰਾਂਡਾਂਾਂ ਵਾਪਸ ਲਲੀਆਂ ਸਾਡੀਆਂ ਜ਼ਮੀਨਾਂ ਵੇਚਣ ਦੀ ਕੋਸ਼ਿਸ਼ ਕਰ ਰਹੇ ਆ ਇਹਨਾਂ ਇਹਨਾਂ ਤੋਂ ਬਚੀਏ ਆਪਾਂ ਇਹਨਾਂ ਦੇ ਲਾਲਚ ਚchnਾਈਏ ਆਪਾਂ ਸਾਰੇ ਜਣੇ ਆਪਣੇ ਪੰਥ ਨਾਲ ਆਪਣੇ ਕੌਮ ਨਾਲ ਖੜੇ ਹੋਈਏ ਇਹਨਿਆਂ ਕ ਬੇਨਤੀਆਂ ਤੁਹਾਡੇ ਚਰਨਾਂ ਚ ਆ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਹਮਲਾ ਮਾਰੀਏ ਇਹ ਇੱਕ ਬੜਾ ਮੌਕਾ ਸੁਨਹਿਰੀ ਮੌਕਾ ਹੋ ਆਪਣੇ ਕੋਲ ਆਪਾਂ ਇਹ ਇਹਦਾ ਫਾਇਦਾ ਉਠਾਈਏ ਤੇ ਆਪਣੀ ਕੌਮ ਨੂੰ ਆਪਣੀ ਕੌਮ ਦੀ ਗੱਡੀ ਜਿਹੜੀ ਐ ਸਹੀ ਲਈ ਤੇ ਚੜਾਈਏ ਇਹਨਿਆਂ ਕ ਬੇਨਤੀਆਂ ਕਰਦਾ ਕੋ ਪੁਲਚੁਕ ਹੋਵੇ ਉਹਦੇ ਲਈ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ